ਕਿ ਦੇਸੀ ਘਿਓ ਹੀ, ਪਨੀਰ ਹੀ, ਮੈਂ ਸਭ ਕੁਝ ਵੇਸਟ ਕਰਤਾ, ਭਟੂਰੇ ਹੀ, ਆਲੂ ਵਾਲੇ ਕੁਲਚੇ ਹੀ, ਸਾਰਾ ਵੇਸਟ ਕਰਤਾ ਭਾਜੀ। ਮੈਂ ਹੁਣ ਕਹਿੰਦਾ ਤੈਨੂੰ ਲਾਣੀ ਨਹੀਂ ਦੇਣੀ ਤੇ ਮੈਂ ਘਰ ਲੈ ਕੇ ਕੀ ਕਰਨਾ? ਜੇ ਮੈਂ ਕਿਸੇ ਨੂੰ ਖਵਾਵਾਂਗਾ, ਉਹ ਦਾਨ ਕਰਨ ਦਾ ਕੀ ਫਾਇਦਾ? ਜਿਹੜਾ ਆਪਣੇ ਦਿਲੋਂ ਨਾ ਲਾਇਆ, ਉਹ ਤੇ ਧੱਕਾ ਨਾਲ ਕਿਸੇ ਨੂੰ ਖਵਾਤਾ। ਜਦੋਂ ਨਵਾਂ ਕੋਈ ਆ ਗਿਆ, ASI ਆ ਗਿਆ, ਇਹਨੂੰ ਰੇਹੜੀ ਚੁੱਕ ਲਾ। ਜਦੋਂ ਵੀ ਆਦਾ ਬਦਤਮੀਜੀ ਨਾਲ, ਉਹ ਵੇਖ ਲਓ ਕੈਮਰਾ ਘੁਮਾ ਕੇ, ਸੜਕ ਦੇ ਉੱਤੇ ਹੀ ਲੱਗੀਆਂ ਹੋਈਆਂ, ਉਹ ਸਾਹਮਣੇ ਮੋੜ ਲਗਾ ਤੇ ਮੇਰੀ ਰੇਹੜੀ ਕਹਿੰਦਾ ਤੂੰ ਉੱਥੇ ਲਾਈ ਆ, ਇੱਥੇ ਕੋਈ ਆਉਣ ਜਾਣ ਦਾ ਤੇ ਰਾਹ ਤੇ ਹੈਗਾ ਨਹੀਂ ਭਾਜੀ ਕੋਈ। ਮੈਂ ਬਹੁਤ ਦੁਖੀ ਹਾਂ ਭਾ। ਪਹਿਲੇ ਮੇਰੇ ਪਾਪਾ ਐਕਸਪਾਇਰ ਹੋ ਗਏ, ਬਾਈ ਐਕਸਪਾਇਰ ਹੋ ਗਿਆ, ਮੈਂ ਘਰ 'ਚ ਇਕੱਲਾ ਕਮਾਉਣ ਵਾਲਾ ਗਾ। ਹੁਣ ਇਹ ਜਦੋਂ ਚੀਜ਼ਾਂ ਕਰਦੇ ਮੈਂ ਕਿੱਥੇ ਜਾਵਾਂਗਾ? ਆਪ ਤੁਸੀਂ ਸੋਚੋ, Punjabi ਪੰਜਾਬ 'ਚ ਰਹਿ ਕੇ ਕੁਛ ਨਹੀਂ ਕਰਦੇ, ਕਿੱਥੇ ਜਾਏ Punjabi? Punjabi ਤਾਂ ਆਪੇ ਬਾਹਰ ਜਾਓ ਭਾਜੀ।
ਹਾਂਜੀ।
ਤੇ ਰੋਜ਼ ਆ 4-5 ਦਿਨ ਤੋਂ ਕੁਛ ਜ਼ਿਆਦਾ ਹੀ ਤੰਗ ਕਰਦਾ, ਕਹਿੰਦਾ ਰੇਹੜੀ ਚੁੱਕ ਕੇ ਲੈ ਆ, ਰੇਹੜੀ ਚੁੱਕ ਕੇ ਲੈ ਆ। ਮੈਂ ਉਹਨਾਂ ਨੂੰ ਇੱਕ ਦੋ ਵਾਰੀ ਵੀ ਕਿਹਾ, ਇੱਥੋਂ ਟੈਂਕਰ ਲੱਗਦੇ ਪਾਣੀ ਦੇ, ਤੇ ਮੈਨੂੰ ਕਹਿੰਦੇ ਥੋੜੀ ਅੱਗੇ ਲਗਾਇਆ ਕਰ, ਸਰਕਾਰੀ ਆਂਦੇ, ਉਹਨਾਂ ਨੂੰ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ।
ਹੂੰ ਹੂੰ
ਪਾਣੀ ਭਰਨ ਵਾਲੇ ਸਰਕਾਰੀ ਮੁਲਾਜ਼ਮ ਵੀ ਆਂਦੇ, ਕਾਰਪੋਰੇਸ਼ਨ ਵਾਲੇ ਨੂੰ ਆਂਦੇ। ਉਹ ਕਹਿੰਦਾ ਉਹ ਤੂੰ ਉੱਥੇ ਪਿੱਛੇ ਲਈ ਆ ਉਹਨੂੰ, ਇੱਥੇ ਤੇਰੀ ਮੈਂ ਲਾਣੀ ਨਹੀਂ ਦੇਣੀ, ਕਹਿੰਦਾ ਅੱਜ ਰੇਹੜੀ।
ਹੂੰ ਅੱਛਾ।
ਤੇ ਭਾਜੀ ਉਹ ਇੰਨਾ ਸਮਾਨ ਬਣਿਆ, ਮੈਂ ਕਿੱਥੇ ਲੈ ਕੇ ਜਾਵਾਂ?
ਹੂੰ।
ਮੈਂ ਵੀ ਸਵੇਰ ਦਾ 4 ਵਜੇ ਤੋਂ ਉੱਠ ਕੇ ਕੰਮ ਕਰਦਾ ਪਿਆ।
15 ਸਾਲ ਤੋਂ ਤੁਸੀਂ ਇੱਥੇ ਰੇਹੜੀ ਲਗਾ ਰਹੇ ਹੋ, ਕੀ ਪਹਿਲਾਂ ਇਸ ਤਰ੍ਹਾਂ ਦਾ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆ ਕੇ ਤੰਗ ਕੀਤਾ ਜਾਂਦਾ ਸੀ ਤੁਹਾਨੂੰ?
ਹਾਂਜੀ ਹਾਂਜੀ, ਕੀਤਾ ਜਾਂਦਾ ਸੀ।
ਜਿਹੜਾ ਕੋਈ ਨਵਾਂ ਹੀ
ਜਦੋਂ ਨਵਾਂ ਕੋਈ ਆ ਗਿਆ, ASI ਆ ਗਿਆ, ਇਹਨੂੰ ਰੇਹੜੀ ਚੁੱਕ ਲਾ। ਜਦੋਂ ਵੀ ਆਦਾ ਬਦਤਮੀਜੀ ਨਾਲ, ਇੰਨੀ ਦੁਨੀਆ ਆਂਦੀ ਮੇਰੇ ਕੋ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਂਦੇ, ਹੱਥ ਜੋੜਦੇ ਮੇਰੇ ਅੱਗੇ, ਪਿਆਰ ਦਿੰਦੇ, ਇੰਨੇ ਪਿਆਰ ਨਾਲ ਬੋਲਦੇ ਆ।
ਹੂੰ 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 ਹੂੰ
Punjabi ਭਈਏ ਬਾਹਰੋਂ ਆ ਕੇ ਮੇਰੇ ਕੋ ਆਂਦੇ ਆ, ਹਰ ਕੋਈ ਆ ਕੇ ਮੈਨੂੰ ਪਿਆਰ ਨਾਲ ਬੋਲਦਾ, ਇੱਜ਼ਤ ਮਿਲਦੀ ਆ।
ਹੂੰ
ਮਗਰ ਇਹ ਜਿਹੜੀ ਜਦੋਂ ਇਹ ਚੀਜ਼ ਆਂਦੀ ਹੈ ਨਾ, ਤੇ ਬਸ ਇੱਕੋ ਧਮਕੀ ਹੁੰਦੀ ਆ ਕਿ ਤੇਰੀ ਰੇਹੜੀ ਚੁਕਾ ਦੇਣੀ ਆ, ਤੇਰੀ ਰੇਹੜੀ ਚੁਕਾ ਦੇਣੀ। ਜਿਹੜਾ ਵੀ ਕੋਈ ਵੀ ਅੱਜ ਤੱਕ ਸਮਝ ਲਓ ਜਿੰਨੇ ਵੀ ਬੰਦੇ ਆਏ, ਉਹ ਕਹਿੰਦਾ ਤੇਰੀ ਰੇਹੜੀ ਚੁਕਾ ਦੇਣੀ, ਇਹੀ ਕੰਮ ਕਰ, ਤੇਰੀ ਰੇਹੜੀ ਚੁਕਾ ਦੇਣੀ ਆ।
ਤਾਂ ਪੁਲਿਸ ਨੂੰ ਪ੍ਰੋਬਲਮ ਕੀ ਹੈ ਤੁਹਾਡੀ ਰੇਹੜੀ ਤੋਂ?
ਮੈਨੂੰ ਆਪ ਨਹੀਂ ਪਤਾ ਭਾਜੀ, ਮੈਨੂੰ ਪਤਾ ਹੋਵੇ ਤਾਂ ਮੈਂ ਦੱਸਾਂ। ਮੈਨੂੰ ਅੱਜ ਤੱਕ ਮੈਂ ਇਹੀ ਚੀਜ਼ ਤੋਂ ਕੰਫਿਊਜ਼ ਹਾਂ, ਮੇਰੀ ਰੇਹੜੀ ਤੋਂ ਪ੍ਰੋਬਲਮ ਕੀ ਆ।
ਤਾਂ ਹੋਰ ਵੀ ਬਹੁਤ ਸਾਰੀਆਂ ਰੇਹੜੀਆਂ ਲੱਗਦੀਆਂ ਨੇ, ਕੀ ਉਹਨਾਂ ਨੂੰ ਵੀ ਆ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ?
ਨਾ ਤੁਹਾਡੇ ਸਾਹਮਣੇ ਉਹ ਲੱਗੀਆਂ ਹੋਈਆਂ ਵਾ, ਸਾਹਮਣੇ ਇਹ ਲੱਗੀਆਂ, ਵੇਖੋ ਗੱਡੀਆਂ ਲੱਗੀਆਂ ਹੋਈਆਂ, ਇਹ ਕਿਉਂ ਨਹੀਂ ਸਾਈਡ ਤੇ ਕੀਤੀਆਂ ਜਾ ਰਹੀਆਂ?
ਉਹ ਸਾਹਮਣੇ ਰੇੜੀ ਲੱਗੀ, ਸਾਹਮਣੇ ਲੱਗੀ। ਜੇ ਇਹਨੂੰ ਨਹੀਂ ਤੰਗ, ਇਹਨੂੰ ਹੀ ਤੰਗ ਕਰਦਾ।
ਹੂੰ। ਸੜਕ ਦੇ ਵਿੱਚ ਰੇਹੜੀਆਂ ਲਗਾਈਆਂ ਗਈਆਂ ਨੇ ਉਹਨਾਂ ਦੇ ਵੱਲੋਂ?
ਸੜਕ ਦੇ ਵਿੱਚ ਨਹੀਂ ਆ, ਵੇਖੋ ਸਾਈਡ ਤੇ ਲਾਈ ਹੈ ਭਾਜੀ।
ਤੁਹਾਡੀ ਨਹੀਂ, ਹੋਰ ਜਿਹੜੀਆਂ ਰੇਹੜੀਆਂ ਸੜਕ ਦੇ ਵਿੱਚ ਲੱਗੀਆਂ।
ਉਹ ਵੇਖ ਲਓ ਕੈਮਰਾ ਘੁਮਾ ਕੇ, ਸੜਕ ਦੇ ਉੱਤੇ ਹੀ ਲੱਗੀਆਂ ਹੋਈਆਂ, ਉਹ ਸਾਹਮਣੇ ਮੋੜ ਲਗਾ
ਉਹ ਵੇਖੋ ਸਰ, ਸਾਹਮਣੇ ਰੇੜੀ
ਹਾਂ
ਤੇ ਮੇਰੀ ਰੇਹੜੀ ਕਹਿੰਦਾ ਤੂੰ ਉੱਥੇ ਲਾਈ ਆ, ਇੱਥੇ ਕੋਈ ਆਉਣ ਜਾਣ ਦਾ ਤੇ ਰਾਹ ਤੇ ਹੈਗਾ ਨਹੀਂ ਭਾਜੀ ਕੋਈ, ਬਿਲਕੁਲ ਸਾਈਡ ਤੇ ਹੈਗੀ ਆ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ। ਤਾਂ ਕਿੰਨੇ ਦਾ ਨੁਕਸਾਨ ਹੋ ਚੁੱਕਾ ਤੁਹਾਡਾ, ਜਿਹੜਾ ਸਮਾਨ ਪੂਰਾ ਤੁਸੀਂ ਪਲਟਾ ਦਿੱਤਾ?
ਮੇਰਾ ਘੱਟ ਤੋਂ ਘੱਟ 5000 ਦਾ ਭਾਜੀ।
ਹੂੰ
ਕਿ ਦੇਸੀ ਘਿਓ ਹੀ, ਪਨੀਰ ਹੀ, ਮੈਂ ਸਭ ਕੁਝ ਵੇਸਟ ਕਰਤਾ, ਭਟੂਰੇ ਹੀ, ਆਲੂ ਵਾਲੇ ਕੁਲਚੇ ਹੀ, ਸਾਰਾ ਵੇਸਟ ਕਰਤਾ ਭਾਜੀ। ਮੈਂ ਹੁਣ ਕਹਿੰਦਾ ਤੈਨੂੰ ਲਾਣੀ ਨਹੀਂ ਦੇਣੀ ਤੇ ਮੈਂ ਘਰ ਲੈ ਕੇ ਕੀ ਕਰਨਾ?
ਹੂੰ
ਜੇ ਮੈਂ ਕਿਸੇ ਨੂੰ ਖਵਾਵਾਂਗਾ, ਉਹ ਦਾਨ ਕਰਨ ਦਾ ਕੀ ਫਾਇਦਾ? ਜਿਹੜਾ ਆਪਣੇ ਦਿਲੋਂ ਨਾ ਲਾਇਆ, ਉਹ ਤੇ ਧੱਕਾ ਨਾਲ ਕਿਸੇ ਨੂੰ ਖਵਾਤਾ।
ਹੂੰ ਹੂੰ।
ਤੇ ਜੀ ਚੱਕ ਕੇ ਦੱਸਣਾ ਮੈਂ।
ਤਾਂ ਕਿੰਨਾ ਕੁ ਦੁਖੀ ਜੇ ਅੱਜ ਤੁਸੀਂ?
ਮੈਂ ਬਹੁਤ ਦੁਖੀ ਹਾਂ ਭਾ। ਪਹਿਲੇ ਮੇਰੇ ਪਾਪਾ ਐਕਸਪਾਇਰ ਹੋ ਗਏ, ਬਾਈ ਐਕਸਪਾਇਰ ਹੋ ਗਿਆ, ਮੈਂ ਘਰ 'ਚ ਇਕੱਲਾ ਕਮਾਉਣ ਵਾਲਾ ਗਾ।
ਹੂੰ
ਹੁਣ ਇਹ ਜਦੋਂ ਚੀਜ਼ਾਂ ਕਰਦੇ ਮੈਂ ਕਿੱਥੇ ਜਾਵਾਂਗਾ? ਆਪ ਤੁਸੀਂ ਸੋਚੋ, Punjabi ਪੰਜਾਬ 'ਚ ਰਹਿ ਕੇ ਖੁਸ਼ ਨਹੀਂ ਗਾ ਤੇ ਕਿੱਥੇ ਜਾਏ Punjabi?
ਹੂੰ ਹੂੰ
Punjabi ਤਾਂ ਆਪੇ ਬਾਹਰ ਜਾਓ ਭਾਜੀ।
ਮੋਦੀ ਲੋਨ ਲਿਆ ਨੇ ਵਿਚਾਰੇ ਨੇ ਰੇੜੀ ਲਾਉਣ ਦੇਖੋ, ਪਤਾ ਨਹੀਂ ਕਿਉਂ ਉਹਦੇ ਮਨ 'ਚ ਗੁੱਸਾ ਹੋਊ ਕੋਈ ਗੱਲ ਦਾ ਵਾ।
ਹੂੰ।
ਜਿੱਦਾਂ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ, ਮੈਡਮ ਡੀਸੀਪੀ ਟ੍ਰੈਫਿਕ ਦੇ ਦਿਸ਼ਾ ਨਿਰਦੇਸ਼ ਮੁਤਾਬਕ ਜਿਹੜੀਆਂ ਰੋਡ ਨੇ ਨਵੇਂ ਬਣੇ ਨੇ, ਉਹਨਾਂ ਦੇ ਉੱਤੇ ਬਹੁਤ ਜ਼ਿਆਦੀਆਂ ਰੇਹੜੀਆਂ ਵਾਲੇ ਨੇ ਲਿਆਣ ਕੇ ਰੇਹੜੀਆਂ ਲਾਤੀਆਂ ਵਾ, ਜਿਨ੍ਹਾਂ ਨੂੰ ਅਸੀਂ ਅਨਾਉਂਸਮੈਂਟ ਕਰਕੇ ਕਹਿੰਦੇ ਆ ਕਿ ਭਈ ਆਪਣੀ ਰੇਹੜੀ ਜਿਹੜੀ ਆ ਉਹ ਕਿਸੇ ਉਸ ਜਗ੍ਹਾ ਤੇ ਲਗਾਓ ਜਿੱਥੇ ਜਗ੍ਹਾ ਤੇ ਕਿਸੇ ਪਬਲਿਕ ਨੂੰ, ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਆਵੇ।
ਹੂੰ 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 ਹੂੰ
ਇਸ ਕਰਕੇ ਰੋਜ਼ ਦੀ ਤਰ੍ਹਾਂ ਜਿੱਦਾਂ ਅਸੀਂ ਅਨਾਉਂਸਮੈਂਟ ਕਰਦੇ ਆ ਜਾਂ ਉਹਨਾਂ ਨੂੰ ਕਹਿੰਦੇ ਆ ਵੀ ਜਿਹੜੀਆਂ ਰੇਹੜੀਆਂ ਵਾ ਪਿੱਛੇ ਕਰ ਲਓ, ਜਿਹੜੀਆਂ ਫਰੂਟ ਵਾਲੀਆਂ ਰੇਹੜੀਆਂ ਉਹ ਵੀ ਲੈ ਲੂ ਚਲੇ ਜਾਂਦੇ ਨੇ।
ਹੂੰ ਹੂੰ
ਹਰ ਰੇਹੜੀ ਦਾ ਹਰ ਥਾਂ ਤੇ, ਹਰ ਜਗ੍ਹਾ ਤੇ, ਬਾਜ਼ਾਰ 'ਚ ਵੀ ਅਨਾਉਂਸਮੈਂਟ ਕਰਦੇ ਆ ਤੇ ਰੇਹੜੀਆਂ ਜਿਹੜੀਆਂ ਲਾ ਕੇ ਤੇ ਟ੍ਰੈਫਿਕ ਨੂੰ ਜਾਮ ਹੁੰਦੀਆਂ।
ਹੂੰ ਹੂੰ
ਇਸ ਕਰਕੇ ਪਤਾ ਨਹੀਂ ਉਹ ਕੋਈ ਆਪਣਾ ਦਿਮਾਗੀ ਤੌਰ ਤੇ ਕੋਈ ਉਹਦੇ ਮਨ 'ਚ ਹੋਊਗੀ ਕਿਸੇ ਤਰੀਕੇ ਨਾਲ। ਜਦੋਂ ਉਹਨਾਂ ਨੂੰ ਕਿਹਾ ਵੀ ਆ ਜਿਹੜਾ ਫਾਇਰ ਬ੍ਰਿਗੇਡ ਪਾਣੀ ਭਰਨ ਆਉਂਦਾ ਵਾ, ਇਹਦੇ ਥੱਲੇ ਗੱਡੀਆਂ ਲਾ ਦਿੱਤੀਆਂ ਵਾ, ਤੁਹਾਡੀ ਗੱਡੀ ਰੇਹੜੀ ਕਰਕੇ ਤੁਸੀਂ ਰੇਹੜੀ ਨੂੰ ਥੋੜ੍ਹਾ ਪਿੱਛੇ ਫੁੱਟਪਾਥ ਤੇ ਕਰਕੇ ਲਾ ਲਓ, ਨਾ ਕਿ ਫੁੱਟਪਾਥ ਤੇ ਕਰਨ ਦੀ ਬਜਾਏ ਉਹਨੇ ਪਤਾ ਨਹੀਂ ਸਮਾਨ ਸਮੂਨ ਡੋਲ੍ਹ ਲਿਆ ਆਪਣਾ।
ਹੂੰ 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 ਹੂੰ
ਇਸ ਕਰਕੇ ਉਹਦੇ ਬਾਰੇ ਹੁਣ ਕੀ ਕਹਿ ਸਕਦੇ, ਉਹਦੀ ਮਾਨਸਿਕਤਾ ਵਾ, ਇੱਦਾਂ ਨਹੀਂ ਕਰਨਾ ਚਾਹੀਦਾ ਉਹਨੂੰ, ਪਿਛਾਂਹ ਕਰਕੇ ਲਾ ਲੇ ਜਿੱਥੇ ਉਹ ਕਹਿੰਦਾ ਵਾ ਫੁੱਟਪਾਥ ਪਿੱਛੇ ਹੈਗਾ, ਇੱਕ ਰੇਹੜੀ ਲੱਗੀ ਆ, ਉਹਨਾਂ ਨੂੰ ਕਿਹਾ ਵੀ ਆ ਫੁੱਟਪਾਥ ਦੇ ਪਿੱਛੇ ਚੜਾ ਲਓ ਤੇ ਉੱਥੇ ਲਾ ਲੇ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਪਰ ਜਿਹੜੇ ਉੱਥੋਂ ਦੇ ਮੰਦਿਰ ਦੇ ਪ੍ਰਧਾਨ ਨੇ, ਉਹ ਕਹਿੰਦੇ ਨੇ ਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਇਹਦੀ ਰੇਹੜੀ ਦਿਖਾਈ ਦਿੰਦੀ ਹੈ, ਪਰ ਪਿੰਕ ਪਲਾਜ਼ਾ ਦੇ ਵਿੱਚ ਇੰਨੀਆਂ ਰੇਹੜੀਆਂ, ਇੰਨੀਆਂ ਜਿਹੜੀਆਂ ਦੁਕਾਨਦਾਰਾਂ ਦੇ ਵੱਲੋਂ ਬਾਹਰ ਜਿਹੜੇ ਕਬਜ਼ੇ ਤੱਕ ਕਰ ਦਿੱਤੇ ਗਏ ਨੇ, ਪਿੰਕ ਪਲਾਜ਼ਾ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਚੁੱਕਾ, ਪਰ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਪਰ ਇਹਨੂੰ ਆ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ।
ਪਰ ਨਹੀਂ, ਇੱਕ ਟਾਰਗੇਟ ਨਹੀਂ ਹੈਗਾ ਜੀ ਸਾਡਾ ਕੋਈ ਵੀ ਇਕੱਲਾ ਬੰਦਾ ਸਾਡਾ ਕੋਈ ਨਹੀਂ ਗਾ।
ਹਾਂਜੀ। ਹੂੰ
ਅਸੀਂ ਸਾਰੇ ਸ਼ਹਿਰ ਨੂੰ ਕਰਾਉਂਦੇ ਆ ਸਫਾਈ, ਪਿੰਕ ਪਲਾਜ਼ੇ ਦੇ ਵਿੱਚ ਵੀ ਜਾਂਦੇ ਆ।
ਹੂੰ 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 ਹਾਂਜੀ।
ਮੈਂ ਬੜੀ ਵਾਰ ਗਿਆ ਵਾਂ ਗੱਡੀ ਲੈ ਕੇ, ਮੈਂ ਬਹੁਤ ਵਾਰ ਖਾਲੀ ਕਰਾਇਆ ਪਿੰਕ ਪਲਾਜ਼ੇ ਦੀਆਂ ਦੁਕਾਨਾਂ ਵੀ ਖਾਲੀ ਕਰਾਈਆਂ ਵਾ, ਰੇਹੜੀਆਂ ਵੀ ਕਰਾਈਆਂ।
ਹੂੰ
ਉਹਨਾਂ ਨੂੰ ਕਿਹਾ ਜਿਹੜੀ ਪਾਰਕ ਬਣੀ ਅੰਦਰ ਉੱਥੇ ਲਾ ਲਓ, ਨੋ ਪ੍ਰੋਬਲਮ, ਇੱਥੇ ਸਾਨੂੰ ਕੋਈ ਇਸ਼ਾ ਨਹੀਂ ਹੈਗਾ, ਇਹ ਨਗਰ ਨਿਗਮ ਦਾ ਕੰਮ ਆ, ਉਹ ਲਾ ਲੈਣਾ।
ਹੂੰ ਪਰ ਲੱਗਦਾ ਕਿ ਦੁਕਾਨਦਾਰ ਜਾਂ ਫਿਰ ਰੇਹੜੀਆਂ ਵਾਲੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀ ਗੱਲ ਨਹੀਂ ਸੁਣਦੇ।
ਦੇਖੋ, ਪਤਾ ਕਾਰਨ ਕੀ ਹੈ ਜੀ, ਦੇਖੋ ਇੱਕ ਫਿਤਰਤ ਬਣ ਗਈ ਹੈ ਲੋਕਾਂ ਦੀ ਵੀ ਜਿਹੜਾ ਬੰਦਾ ਕੰਮ ਕਰਦਾ ਨਾ ਉਹਨੂੰ ਕੰਮ ਨਹੀਂ ਕਰਨ ਦੇਣਾ।
ਹੂੰ ਹੂੰ ਹੂੰ
ਇਸ ਕਰਕੇ ਸਾਡਾ ਮਤਲਬ ਹੈ ਉਹ ਟ੍ਰੈਫਿਕ ਨਾਲ ਅਸੀਂ ਚਾਹੁੰਦੇ ਹਾਂ ਵੀ ਸਾਰੇ ਅੰਮ੍ਰਿਤਸਰ ਦੀ ਟ੍ਰੈਫਿਕ ਵਧੀਆ ਤਰੀਕੇ ਨਾਲ ਚੱਲੇ, ਕਿਸੇ ਨੂੰ ਪਰੇਸ਼ਾਨੀ ਨਾ।
ਹੂੰ ਹੂੰ ਹੂੰ
ਅਗਰ ਕਿਤੇ ਅੱਗ ਲੱਗ ਜੇ ਜਾਂ ਕੋਈ ਗੱਲਬਾਤ ਹੋ ਜੇ, ਉਸ ਜਗ੍ਹਾ ਦੇ ਥੱਲੇ ਜਿਹੜਾ ਉਹ ਪਾਣੀ ਭਰਦੇ ਆ ਉੱਥੇ ਟਰੱਕ ਨਾ ਲੱਗੇ ਇੱਕ ਅੱਧਾ ਘੰਟਾ, ਤੇ ਫਿਰ ਬੜੀ ਤਕੜੀ ਸਮੱਸਿਆ ਵਾ।
ਹੂੰ ਹੂੰ ਹਾਂਜੀ ਹਾਂਜੀ। ਹੂੰ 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 ਹੂੰ
ਸਾਡਾ ਫਰਜ਼ ਬਣਦਾ ਉਹਨੂੰ ਖਾਲੀ ਰਖਾਉਣਾ।
ਹੂੰ
ਬੜੋਦਵਾਰ ਕਾਰਪੋਰੇਸ਼ਨ ਨੇ ਕਿਹਾ ਵਾ, ਮੈਂ ਖਾਲੀ ਕਰਾ ਕੇ ਕਹਿੰਦਾ ਵਾ, ਅਨਾਉਂਸਮੈਂਟ ਕਰਦਾ, ਇਹਦੇ ਥੱਲੇ ਗੱਡੀ ਨਾ ਲਾਇਆ ਕਰੋ।
ਹੂੰ ਠੀਕ ਹੈ।
ਇਸ ਕਰਕੇ ਇਹ ਆ ਕੋਈ ਉਹ ਆਪਣੇ ਤੌਰ ਤੇ ਕੋਈ ਮਾਨਸਿਕ ਤੌਰ ਤੇ ਹੋ ਸਕਦਾ, ਸਾਡੀ ਕੋਈ ਨਿੱਜੀ ਰੰਜਿਸ਼ ਕਿਸੇ ਨਾਲ ਨਹੀਂ ਹੈਗੀ, ਨਾ ਉਹਦੇ ਨਾਲ ਕੋਈ ਵਰਤੋਂ ਆ। ਇਹ ਸਾਡਾ ਮਤਲਬ ਹੈ ਰੋਜ਼ ਰੋਜ਼ ਦੀ ਤਰ੍ਹਾਂ ਹੋਕਾ ਦਿੰਦੇ ਆ ਵੀ ਜਿਹੜੀਆਂ ਰੇਹੜੀਆਂ ਵਾ ਆਪਣੇ ਸਵੱਛ ਥਾਂ ਤੇ ਲਾਓ, ਜਿੱਥੇ ਪਬਲਿਕ ਵੀ ਤਰੀਕੇ ਨਾਲ ਬੈਠ ਕੇ ਖਾ ਲਵੇ ਤੇ ਲੋਕ ਵੀ ਜਿਹੜੇ ਆ ਉਹ ਰਸਤਾ ਬਲੋਕ ਨਾ ਹੋਵੇ।
ਹੂੰ
ਇਹ ਬੱਚਾ ਇੰਨਾ ਦੁਖੀ ਹੈ, ਪਿਛਲੇ ਹਫਤੇ ਮੇਰੇ ਨਾਲ ਇਹ ਗੱਲ ਕਰਦਾ ਪਿਆ ਸੀ ਕਿ ਮੈਂ ਪ੍ਰਧਾਨ ਜੀ ਜੋ ਮੇਰੇ ਨਾਲ ਕਰਦੇ ਪਏ ਨਾ, ਦਿਲ ਕਰਦਾ ਕਿ ਮੈਂ ਸੁਸਾਈਡ ਕਰ ਲਾਂ।
ਹੂੰ
ਮੈਨੂੰ ਕਿਹਾ ਪੁੱਤਰ ਇਹ ਕੰਮ ਨਾ ਕਰੀ, ਕਿ ਇਹਦਾ ਕੁਝ ਨਹੀਂ ਜਾਣਾ, ਤੇਰੇ ਬੱਚੇ ਰੁੱਲ ਜਾਣੇ।
ਹੂੰ ਹਾਂਜੀ।
ਕਹਿੰਦਾ ਫਿਰ ਮੈਂ ਕਰਾਂਗੀ।
ਹੂੰ
ਤੇ ਅੱਜ ਤੇ ਆਪਾਂ ਵੀ ਦੇਖਦੇ ਰਹਿ ਗਏ ਕਿ ਵੀ ਇਹ ਬਣਦਾ ਕੀ ਪਿਆ, ਜੋ ਇਹਦੇ ਨਾਲ ਕੰਡੀਸ਼ਨ ਹੋਈ ਹੈ। ਮੌਕੇ ਤੇ ਦੇਖਿਆ, ਪਹਿਲਾਂ ਤਾਂ ਮੈਂ ਸੁਣਦਾ ਸੀ ਨਾ ਕਿ ਵੀ ਇੱਥੇ ਆ ਕੇ ਪੁਲਿਸ ਵਾਲੇ ਆ ਕਿ ਧੱਕਾ ਕਰਦੇ ਪਏ ਨੇ, ਪਰ ਅੱਜ ਦੇਖਿਆ ਤੇ ਬੜਾ ਮਨ ਸਾਡਾ ਤੇ ਆਪ ਪਰੇਸ਼ਾਨ ਹੋ ਗਿਆ ਵੀ ਕਰੀਏ ਕੀ ਬਈ, ਅਗਰ ਇਹ ਬੰਦੇ ਦੀ ਸੇਫਟੀ ਨਹੀਂ ਹੈਗੀ ਆਪਣੇ ਘਰ ਦੇ ਵੀ ਤੇ ਫਿਰ ਕਿੱਥੇ ਹੋਏਗੀ? ਕੋਈ ਇੱਥੇ ਕੋਈ ਸਮੈਕ ਥੋੜੀ ਵੇਚਦਾ ਪਿਆ। ਠੀਕ ਹੈ, ਉਹਨੂੰ ਟਾਈਮ ਦਿਓ ਜਾਂ ਪਿੱਛੇ ਕਰ ਲੈ ਵੀ ਥੋੜੀ, ਤੇ ਗੱਡੀ ਤੇ ਉਹਦੀ ਹੈਗੀ ਪਿੱਛੇ। ਪਹਿਲਾਂ ਇੱਥੇ ਲਾਂਦਾ ਸੀ, ਮਗਰ ਲੈ ਗਿਆ। ਹੁਣ ਤੁਸੀਂ ਦੇਖ ਲਓ, ਮਹੀਨਾ ਨਹੀਂ ਕੰਮ ਕੀਤਾ ਇਹਨੇ। ਇਹ ਜਦੋਂ ਇਹ ਕੰਮ ਹੋ ਰਿਹਾ ਸੀ ਤੇ ਮਹੀਨਾ ਉਹਨੇ ਉਹਦੀ ਰਾਤ ਸਗੋਂ ਘਟ ਗਈ। ਇਹ ਵੀ ਰਾਤ ਅਗਰ ਛੁੱਟੀ ਹੁੰਦੀ ਤੇ ਅੱਜ 15,000 ਦੀ ਇਹਦੀ ਰਾਤ ਹੋਣੀ ਤੇ ਸਾਰਾ ਉਹਦਾ ਵਿਚਾਰੇ ਦਾ ਘਟੇ ਹੀ ਹੈ ਜਦੋਂ ਘਰੋਂ ਖਾਏਗਾ।
ਤਾਂ ਪ੍ਰਧਾਨ ਜੀ, ਜਦੋਂ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਇੱਥੇ ਆ ਕੇ ਲਗਾਤਾਰ ਇਸ ਨੂੰ ਤੰਗ ਪਰੇਸ਼ਾਨ ਕਰਦੇ ਨੇ, ਕਿ ਤੁਸੀਂ ਆਪਣੀ ਸਾਰੇ ਇੱਥੋਂ ਜਿਹੜੇ ਦੁਕਾਨਦਾਰ ਨੇ ਇਕੱਠੇ ਹੋ ਕੇ ਮੁਲਾਜ਼ਮਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਇਹਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਨਹੀਂ ਜੀ, ਦੇਖੋ ਕਰੀਦਾ, ਪਰ ਅੱਜ ਪਤਾ ਲੱਗ ਗਿਆ। ਹੁਣ ਜਿਹੜੀ ਹੈ ਨਾ, ਹੁਣ ਲੜਾਈ ਕਰਾਂਗੇ ਜੀ, ਬੱਚੇ ਦੇ ਪਿੱਛੇ ਖਲੋਵਾਂਗੇ, ਮਾਰਕੀਟ ਵੀ ਖਲੋਏਗੀ, ਆਪਾਂ ਵੀ ਖਲੋਵਾਂਗੇ ਇਹਦੇ ਨਾਲ।
ਹੂੰ ਹੂੰ ਧੱਕਾ ਨਹੀਂ ਹੋਣ ਦਿੱਤਾ ਜਾਏਗਾ।
ਨਹੀਂ ਧੱਕਾ ਕਿਉਂ ਹੋਣ ਦਿੱਤਾ ਜਾਏਗਾ ਜੀ?
ਹੂੰ
ਇਦਾਂ ਤੇ ਫਿਰ ਕੀ ਕਹਿੰਦੇ, ਜਦੋਂ ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਨਹੀਂ ਆਪਾਂ ਰੋਟੀ ਕਮਾ ਸਕਦੇ ਤਾਂ ਫਿਰ ਕਿੱਥੇ ਜਾਵਾਂਗੇ? ਬਕਾਇਦਾ ਉਹਨੇ ਉਹਦੀ ਪਰਚੀ ਹੈਗੀ ਹੈ, ਫਿਰ ਉਹਨੂੰ ਮੋਦੀ ਦਾ ਲੋਨ ਮਿਲਿਆ, ਉਹਦਾ ਵੀ ਉਹਨੂੰ ਮਿਲਿਆ, ਉਹ ਕੀ ਕਹਿੰਦੇ ਨੰਬਰ ਮਿਲਿਆ।
ਹੂੰ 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 ਹਾਂ ਹਾਂ
ਤੇ ਮਗਰ ਜਿਹੜੀ ਲੱਗੀ ਵੇਖੋ, ਉਹਦਾ ਹੀ ਮੋਦੀ ਦਾ ਲੋਨ ਪਾਸ ਕੀਤਾ, ਤੇ ਫਿਰ ਕਿੱਥੇ ਲਾਏਗਾ ਕੋਈ ਬੰਦਾ?
ਹੂੰ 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 ਹੂੰ
ਤੁਸੀਂ ਇਹ ਮੋੜ ਮੋੜ ਲਓ, ਪਿੰਕ ਪਲਾਜ਼ਾ ਤੇ ਲੰਘਿਆ ਨਹੀਂ ਜਾਂਦਾ ਵਿਚਕਾਰੋਂ।
ਸਹੀ ਗੱਲ ਆ।
ਉਹਨੂੰ ਉਹ ਨਹੀਂ ਦੇਖਦਾ ਪਿਆ ਵੀ ਇੱਥੇ ਕਿਹੜਾ ਟ੍ਰੈਫਿਕ ਹੈਗਾ।
ਹੂੰ ਹੂੰ
ਆਹ ਗੱਡੀਆਂ ਵੇਖੋ ਕਿਵੇਂ।
ਇਹ ਗੱਡੀਆਂ ਵੇਖ ਲਓ, ਇੱਥੋਂ ਤੱਕ ਉਹ ਗੱਡੀਆਂ ਲੱਗੀਆਂ, ਮਤਲਬ ਹੀ ਨਹੀਂ
ਹੂੰ ਹੂੰ
ਪਿੱਛੇ ਲਾਵਾਂਗਾ, ਪਿੱਛੇ ਗਾਹਕ ਨਹੀਂ ਆਏਗਾ ਬਹਿਣ ਨੂੰ।
ਹੈਗਾ।
ਪਿੱਛੇ ਉਹ ਵੀ ਤੇ ਦੁਕਾਨਦਾਰ ਬੈਠੇ ਆ।
ਤੇ ਕੀ ਕੀ ਕਰੋ? ਆਪਾਂ ਤੇ ਇਹੀ ਕਹਿੰਦੇ ਆ ਵੀ ਤੁਹਾਡੇ ਕੀ ਕਹਿੰਦੇ, ਤੁਸੀਂ ਵੀ ਪ੍ਰਸ਼ਾਸਨ ਕੋਲ ਸਾਡੀ ਆਵਾਜ਼ ਪਹੁੰਚਾਓ
ਕੱਲ ਨੂੰ ਦੁਕਾਨਦਾਰ ਕੰਪਲੇਂਟ ਕਰਦੇ ਆ, ਮੁੜ ਕੇ ਰੇਹੜੀ ਨਹੀਂ ਲੱਗਣੀ, ਕਿਉਂਕਿ ਉਹ ਵੀ ਇੱਥੋਂ ਹੈਗੇ ਆ।
ਮੈਂ ਨਹੀਂ ਜ਼ਰੂਰ ਪਹੁੰਚਾਵਾਂਗਾ।
ਵੀ ਧੱਕਾ ਨਾ ਹੋਣਾ।